ਇਹ ਤਸਵੀਰਾਂ jalandhar ਦੇ ਇੱਕ ਭੀੜ-ਭਾੜ ਵਾਲੇ ਬਾਜ਼ਾਰ ਦੀਆਂ ਨੇ, ਜਿੱਥੇ ਇਹ ਮੁੰਡਾ ਆਪਣੀ ਬਿਮਾਰ ਹੋਈ ਭਰਜਾਈ ਨੂੰ ਦਵਾਈ ਦਿਵਾਉਣ ਲਈ ਲੈ ਕੇ ਆਇਆ ਸੀ, ਪਰ ਇਸੇ ਦੌਰਾਨ ਹੀ ਮੁੰਡੇ ਦੀ ਨੀਅਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਮੁੰਡਾ ਅਜਿਹਾ ਕਾਰਾ ਕਰ ਦਿੰਦਾ ਕਿ ਮਿੰਟਾਂ ਸਕਿੰਟਾਂ ਵਿੱਚ ਲੋਕ ਕੀੜੀਆਂ ਵਾਂਗ ਇਕੱਠੇ ਹੋ ਗਏ ਤੇ ਭਰੇ ਬਾਜ਼ਾਰ 'ਚ ਗਾਹ ਪੈ ਗਿਆ। ਅੱਗੇ ਦੇਖੋ ਫਿਰ ਕਿਵੇਂ ਭਰਜਾਈ ਨੂੰ ਦਿਓਰ ਦੇ ਨਾਲ ਬਾਜ਼ਾਰ ਆਉਣਾ ਮਹਿੰਗਾ ਪਿਆ।
ਕੀ ਤੁਹਾਡਾ?
ਸਾਗਰ ਭਾਈ।
ਇਹ ਤੁਹਾਨੂੰ ਕਹਿ ਰਹੇ ਆ ਫੋਨ ਖੋਇਆ, ਆਰੋਪ ਲਾ ਰਹੇ ਤੁਹਾਡੇ ਉੱਤੇ।
ਕੌਣ ਭਾਈ?
ਆਹ ਕਹਿ ਰਹੇ ਤੁਹਾਡੇ ਸਾਹਮਣੇ।
ਭਾਜੀ, ਮੇਰੇ
ਖੋਇਆ ਫੋਨ?
ਹਾਂਜੀ।
ਕਿਉਂ ਖੋਨੇ ਫੋਨ? ਨਹੀਂ ਖੋਨੇ ਕਾ ਤੋਂ?
ਗਲਤੀ ਹੋ ਗਈ ਭਾਈ।
ਗਲਤੀ ਤਾਂ ਹੋ ਗਈ। ਫੋਨ ਨਸ਼ਾ ਕਰਦੇ ਹੋ ਕੋਈ ਹੈ?
ਕਾਲਾ ਨਸ਼ਾ
ਕਿਹੜਾ ਨਸ਼ਾ ਕਰਦੇ?
ਚਿੱਟਾ ਪੀਂਦਾ।
ਚਿੱਟਾ ਕਿੱਥੋਂ ਲੈਣੇ ਚਿੱਟਾ?
ਪੀਂਦੇ ਹੋ?
ਹਾਂਜੀ।
ਦੋਨੇ ਜਣੇ ਪੀਂਦੇ ਚਿੱਟਾ?
ਨਹੀਂ, ਮੈਂ ਪੀਂਦਾ, ਮੈਨੂੰ ਉਹ ਮੇਰੇ ਨਾਲ ਹੀ ਰਹਿੰਦੇ।
ਉਹ ਕੀ ਲੱਗਦੇ ਤੁਹਾਡੇ? ਕੀ ਲੱਗਦੇ ਤੁਹਾਡੇ?
ਮੇਰੇ ਭਾਬੀ ਲੱਗਦੇ।
ਭਾਬੀ ਲੱਗਦੇ ਆ, ਤੇ ਨਾਲ ਉਹ ਵੀ ਬਾਹਰ ਦਿੱਤਾ ਕਰਦੇ ਲੁੱਟਾਂ
ਨਹੀਂ।
ਤੇ ਉਹ ਕਾਹਤੋਂ ਆਏ ਤੁਹਾਡੇ ਨਾਲ?
ਮੈਂ ਨਾਲ ਆਈ ਸੀ ਦਵਾਈ ਲੈਣ, ਮੈਨੂੰ
ਫੇਸ ਕਵਰ ਕਰੋ, ਫੇਸ ਕਵਰ ਕਰੋ।
ਫੇਸ ਕਵਰ ਕਰ।
ਮੈਂ ਭਾਜੀ ਦਵਾਈ ਲੈਣ ਆਈ ਸੀ ਨਾਲ।
ਕੀ ਨਾਮ ਕੀ ਤੁਹਾਡਾ?
ਮੇਰਾ ਨਿਸ਼ਾ ਸ਼ਾਲੂ।
ਨਿਸ਼ਾ ਕੀ ਗੱਲਬਾਤ ਕੀ ਹੋਈ ਆ, ਕਿਉਂ ਤੁਹਾਨੂੰ ਫੜਿਆ ਇੱਥੇ?
ਸ਼ਾਲੂ। ਸਰ, ਇਹ ਮੈਨੂੰ ਪਤਾ ਵੀ ਨਹੀਂ ਸੀਗਾ ਵੀ ਫੋਨ ਨੂੰ ਇਹਨੇ ਹੱਥ ਮਾਰਿਆ ਤੇ ਮੈਨੂੰ ਨਹੀਂ ਪਤਾ ਕਿ ਇਹਨੇ ਫੋਨ ਨੂੰ ਹੱਥ ਮਾਰਿਆ।
ਉੱਚੀ ਬੋਲੋ ਥੋੜਾ।
ਮੈਂ ਤੇ ਬਾਜ਼ਾਰ ਆਈ ਸੀ ਦਵਾਈ ਲੈਣ ਇੱਥੇ।
ਆ ਤੁਹਾਨੂੰ ਪਤਾ ਨਹੀਂ ਇਹਨੇ ਫੋਨ ਨੂੰ ਹੱਥ ਮਾਰਿਆ, ਤੁਸੀਂ ਪਿੱਛੇ ਬੈਠੇ, ਤੁਹਾਨੂੰ ਪਤਾ ਨਹੀਂ ਲੱਗਾ। ਦਵਾਈ ਕਿੱਥੇ, ਕਿਹੜੀ ਦਵਾਈ ਲਈ ਦਿਖਾਓ।
ਦਵਾਈ ਲੈਣੀ ਸੀ।
ਕਿੱਥੋਂ ਲੈਣੀ ਸੀ ਦਵਾਈ?
ਨਾਲ ਜਿਹੜਾ ਨਾਰੀ ਨਿਕੇਤਨ ਹੈਗਾ ਵਾ, ਜਿਹੜਾ ਨਾਰੀ ਨਿਕੇਤਨ ਇੱਥੇ ਹੈ ਨੀ, ਹੋਮੋਪੈਥਿਕ ਦੀ ਦਵਾਈ ਦਿੰਦੇ।
ਕੌਣ ਦਿੰਦਾ ਹੋਮੋਪੈਥੀ? ਕਾਹਦੀ ਪ੍ਰੋਬਲਮ ਆ ਤੁਹਾਨੂੰ?
ਪ੍ਰੋਬਲਮ ਮੇਰੇ ਨਾਲ ਲੱਤਾਂ ਤੇ ਨੀਲ ਪੈਂਦੇ ਆ।
ਕੀ ਕਹਿੰਦੇ?
ਨੀਲ ਪੈਂਦੇ ਆ।
ਉਹ ਕਿੱਦਾਂ ਕਹਿੰਦੇ ਚਿੱਟਾ ਲਾਉਂਦੇ ਆ?
ਨਹੀਂ, ਮੈਂ ਮੈਂ ਆਪਣੀ ਗੱਲ ਕਰਦਾ।
ਉਹ ਭਾਈ ਕਹਿੰਦੇ।
ਤੇ ਤੁਹਾਨੂੰ ਪਤਾ, ਤੁਹਾਨੂੰ ਸ਼ਰਮ ਹੀ ਆਣੀ ਥੋੜੀ ਉਹਦੀ ਭਾਬੀ ਤੁਹਾਡੇ ਨਾਲ ਆ ਤੇ ਮਗਰੋਂ ਤੁਸੀਂ ਲੁੱਟਾਂ ਖੋਹ ਕਰੀ ਜਾਂਦੇ ਹੋ। ਕੀ ਰਲੇ ਹੋ ਦੋਨੇ ਜਾਣੇ?
ਕਿੱਥੇ ਰਹਿੰਦੇ, ਕਿੱਥੇ ਭਾਈ ਆਪਾਂ?
ਬਸਤੀ ਦਾਨਿਸ਼ਮੰਦਾ ਭਾਈ।
ਬਸਤੀ ਦਾਨਿਸ਼ਮੰਦ ਕਿੱਥੇ ਕਰਕੇ?
ਨਿਊ ਸ਼ਿਵਾਜੀ ਨਗਰ।
ਕੀ ਨਾਮ ਹੈ ਬਾਪੂ?
ਨਾਮ ਕੀ ਆਪਣਾ?
ਘਰ ਦਾ ਨਾਮ ਕੀ ਕੀ ਆ?
ਮੇਰੇ ਡੈਡੀ ਦਾ ਨਾਮ ਰਾਮ ਲਵਾਇਆ ਜੀ।
ਪਤਾ ਉਹਨਾਂ ਨੂੰ ਲੁੱਟਾਂ ਖੋਹ ਕਰਦੇ ਹੋ ਹੈ? ਇਹ ਵੈਸੇ ਬੜੀ ਵਧੀਆ ਗੱਲ ਆ, ਲੁੱਟਾਂ ਖੋਹ ਕਰਨੀ ਵਧੀਆ ਗੱਲ ਆ, ਇਹ ਕਾਹਤੋਂ ਕਰਦੇ ਹੋ?
ਨਾਂ ਕੀ ਆਪਣਾ?
ਮੇਰਾ ਨਾਮ ਰਕੇਸ਼ ਕੁਮਾਰ ਹੈ, ਮੈਂ ਇੱਥੇ ਸ਼ੂਜ਼ ਵਾਲੀ ਸ਼ੋਰੂਮ 'ਤੇ ਕੰਮ ਕਰਦਾ।
ਭਾਈ, ਮਾਮਲਾ ਕੀ ਹੈ ਜੀ?
ਹਾਂਜੀ।
ਮਾਮਲਾ ਕੀ ਹੈ?
ਮਾਮਲਾ ਚੋਰੀ ਭਾਈ, ਮੇਰੇ ਹੱਥੋਂ ਦੋਨੇ ਇਹਨੇ ਹੱਥੋਂ ਮੇਰੇ ਫੋਨ ਖੋ ਕੇ ਦੌੜੇ ਨੇ।
ਅੱਛਾ ਜੀ, ਤੇ ਫੜਿਆ?
ਮੈਂ ਇਹਨਾਂ ਦੇ ਪਿੱਛੇ ਆ ਕੇ ਦੌੜਿਆ, ਮੈਂ ਇਹਨਾਂ ਨੂੰ ਇੱਥੇ ਬਿਲਕੁਲ ਸੈਂਟਰ ਜੇਲ੍ਹ ਵਾਲੇ ਚੌਂਕ 'ਚ ਆ ਕੇ ਫੜਿਆ।
ਅੱਛਾ ਜੀ, ਬਾਈਕ ਤੇ ਸੀਗੇ ਜੀ ਇਹ?
ਇਹ ਬਾਈਕ ਤੇ ਸੀਗੇ ਦੋਨੇ ਨੇ।
ਠੀਕ ਹੈ ਜੀ। ਕਿੰਨਾ ਨੇ ਤੁਸੀਂ ਖੁਦ ਫੜਿਆ ਕਿ ਆਮ ਪਬਲਿਕ ਨੇ ਫੜਿਆ?
ਮੈਂ ਖੁਦ ਫੜਿਆ, ਪਹਿਲਾਂ ਮੈਂ ਖੁਦ ਫੜਿਆ।
ਅੱਛਾ ਜੀ, ਤੁਸੀਂ ਮਤਲਬ ਕਿ ਸ਼ਾਪ ਤੇ ਕੰਮ ਕਰਦੇ ਜਾਂ ਕੀ?
ਮੈਂ ਇੱਥੇ ਅੰਦਰ ਕੋਤਵਾਲੀ ਬਾਜ਼ਾਰ 'ਚ ਸ਼ੋਰੂਮ 'ਚ ਕੰਮ ਕਰਨਾ ਬੂਟਾਂ ਦਾ।
ਅੱਛਾ ਜੀ, ਤੇ ਤੁਸੀਂ ਕੀ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ ਜੀ?
ਮੈਂ ਪ੍ਰਸ਼ਾਸਨ ਨੂੰ ਕਾਲ ਨਹੀਂ ਕਰ, ਮਿਲ ਨਹੀਂ ਰਿਹਾ ਨੰਬਰ। ਬਾਕੀ ਸਰ ਬੈਠੇ ਨੇ ਇੱਥੇ, ਕਰਦੇ ਨੇ ਜੋ ਵੀ ਕੁਛ ਨਾ ਕਰਨਾ।
ਅੱਛਾ ਜੀ, ਤੁਸੀਂ
ਬੈਠੇ, ਮੈਂ ਤੇ ਬੰਦੇ ਫੜੇ ਹੋਏ ਨੇ, ਕੋਲ ਖੜੇ ਨੇ ਮੇਰੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਜੀ?
ਮੈਂ ਹੁਣ ਪ੍ਰਸ਼ਾਸਨ ਕੋਲ ਖੜਾ, ਪ੍ਰਸ਼ਾਸਨ ਆਪਣੇ ਆਪ ਦੇਖਦਾ, ਪ੍ਰਸ਼ਾਸਨ ਕੀ ਕਰਦਾ ਦੇਖੋ।
ਤੇ ਮੌਕੇ ਤੇ ਹੁਣ ਫੜਿਆ ਗਿਆ, ਮੋਬਾਈਲ ਮਿਲ ਗਿਆ?
ਮੌਕੇ ਤੇ ਫੜਿਆ ਗਿਆ ਤੇ ਆਪਾਂ ਥਾਣੇ ਲੈ ਕੇ ਚੱਲੇ ਆਪਾਂ।
ਥਾਣੇ ਲੈ ਕੇ ਚੱਲੇ? ਕਿਹੜੇ ਥਾਣੇ ਲੈ ਕੇ ਚੱਲੇ ਹੋ?
3 ਨੰਬਰ ਡਿਵੀਜ਼ਨ, ASI Vijay Kumar.
ਕੀ ਨਾਮ ਸਰ ਤੁਹਾਡਾ? ਕਿਹੜੇ ਥਾਣੇ ਤੋਂ?
ਆਪਾਂ ਪੀਸੀਆਰ ਤੋਂ।
ਮੁੰਡੇ ਨੇ ਦੱਸਿਆ ਕਿ ਉਹ ਨਸ਼ੇ ਕਰਨ ਦਾ ਆਦੀ ਹੈ, ਜਿਸ ਦੀ ਪੂਰਤੀ ਲਈ ਉਸਨੇ ਮੋਬਾਈਲ ਚੋਰੀ ਕੀਤਾ, ਜਿਸ ਤੋਂ ਬਾਅਦ ਪੀੜਤ ਰਾਕੇਸ਼ ਕੁਮਾਰ ਨੇ ਮੁੰਡੇ ਨੂੰ ਫੜ ਕੇ ਸਣੇ ਭਰਜਾਈ ਪੁਲਿਸ ਹਵਾਲੇ ਕਰ ਦਿੱਤਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।